ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੀ ਨਵੀਂ ਵੀਡੀਓ 'ਚ। ਅੱਜ ਮੈਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਿਹਾ Gurudwara Langar Sahib ਦੇ ਨੇੜਲੇ ਗੁਰਦੁਆਰੇ, ਜਿਹੜੇ ਸਿਰਫ ਵਾਕਿੰਗ ਡਿਸਟੈਂਸ ਤੇ ਹੈਗੇ ਨੇ ਤੇ ਇੱਥੇ ਤਿੰਨ ਤੋਂ ਚਾਰ Gurudwara Sahib ਨੇ। ਆਓ ਆਪਾਂ ਦਰਸ਼ਨ ਕਰਨੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਸੰਗਤ ਜੀ, ਆਪਾਂ ਪਹੁੰਚ ਗਏ Gurudwara Banda Ghat Sahib, ਜੋ ਕਿ ਲੰਗਰ ਸਾਹਿਬ ਗੁਰਦੁਆਰੇ ਦੇ ਬਿਲਕੁਲ ਨੇੜੇ ਹੈਗਾ ਆ। ਹਾਂ, ਸਤਨਾਮ ਸ਼੍ਰੀ ਵਾਹਿਗੁਰੂ।
ਭਾਈ ਗੁਰਬਖਸ਼ ਸਿੰਘ ਨਾਮ ਰੱਖਿਆ, ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਖਿਤਾਬ ਬਖਸ਼ਿਆ। ਜ਼ਾਲਮਾਂ ਦਾ, ਦੁਸ਼ਟਾਂ ਦਾ ਨਾਸ਼ ਕਰਨ ਦੇ ਲਈ ਗੁਰੂ ਸਾਹਿਬ ਜੀ ਨੇ ਆਪਣੇ ਪੰਜ ਪਿਆਰੇ ਦੇ ਕੇ ਨਾਲ ਆਪਣੀ ਗਾਤਰੇ ਵਿੱਚੋਂ ਕਿਰਪਾਨ ਕਿਰਪਾ ਦੇ ਰੂਪ ਵਿੱਚ ਦੇ ਕੇ ਪੰਜਾਬ ਦੇ ਵੱਲ ਤੋਰਿਆ। ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਕਰਨਾਲ, ਸਮਾਣਾ, ਸਢੌਰਾ, ਮੁਸਤਫਾਬਾਦ, ਕੁੰਜਪੁਰਾ, ਘੁਲਾਮ, ਡਸਕਾ, ਇਹਨਾਂ ਮੁਗਲਾਈ ਗੜ੍ਹਾਂ ਨੂੰ ਤੋੜਿਆ ਅਤੇ ਗੁਰੂ ਮਾਈ ਸਰਹੰਦ ਦੀ ਭੇਟਾ ਭੇਟ ਪ੍ਰਗਟਾਈ ਅਤੇ ਮਈ ਸਤਾਰਾਂ ਸੌ ਦਸ ਦੇ ਵਿੱਚ ਪੰਜਾਬ ਦੇ ਅੰਦਰ ਖਾਲਸਾ ਰਾਜ ਕਾਇਮ ਕਰਕੇ ਖਾਲਸਾਈ ਝੰਡਾ ਝੁਲਾਇਆ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ।
ਸੰਗਤ ਜੀ, ਆਪਾਂ ਆਏ ਹਾਂ ਗੁਰਦੁਆਰਾ ਸ਼੍ਰੀ ਤਪਸਥਾਨ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਜੀ, ਜਿਹੜੇ ਸੱਚਖੰਡ ਸ਼੍ਰੀ Hazur Sahib ਦੇ ਸਾਬਕਾ Head Granthi ਸੀ, ਉਹਨਾਂ ਦਾ ਇਹ ਤਪਸਥਾਨ ਆ। ਵਾਹਿਗੁਰੂ ਸਤਨਾਮ ਸ਼੍ਰੀ
ਕਰੇ, ਯਾਤਰਾ ਸਫਲੀ ਕਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ। ਵਾਹਿਗੁਰੂ ਜੀ ਕਾ।
ਜੀ। ਸੰਤ ਬਾਬਾ ਜੋਗਿੰਦਰ ਸਿੰਘ ਮੋਨੀ ਜੀ ਦੇ ਤਪਸਥਾਨ ਦੇ ਲਾਗੇ ਹੈਗਾ ਗੁਰਦੁਆਰਾ ਟਿੱਬੀ ਸਾਹਿਬ। ਆਓ ਆਪਾਂ ਇਹਦੇ ਦਰਸ਼ਨ ਕਰਨੇ ਆ ਤੇ ਨਾਲੇ ਦੇ ਇਤਿਹਾਸ ਬਾਰੇ ਜਾਣਦੇ ਹਾਂ। ਵਾਹਿਗੁਰੂ ਸਤਨਾਮ ਸ਼੍ਰੀ। ਸਾਹਮਣੇ ਹੀ ਦਰਵਾਜ਼ੇ ਦੇ ਲਾਗੇ ਹੀ ਗੁਰਦੁਆਰੇ ਦਾ ਇਤਿਹਾਸ ਲਿਖਿਆ ਹੋਇਆ ਵਾ। ਤੁਸੀਂ ਵੀਡੀਓ ਨੂੰ ਸਟਾਪ ਕਰਕੇ ਵੀ ਇਤਿਹਾਸ ਪੂਰਾ ਪੜ੍ਹ ਸਕਦੇ ਹੋ।
ਗੁਰਦੁਆਰਾ ਟਿੱਬੀ ਸਾਹਿਬ ਜੀ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਹ ਅਸਥਾਨ ਪੰਜਾਂ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਦਾ ਹੈ। ਜਦੋਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਖਣ ਵਿੱਚ ਆਏ ਤਾਂ ਗੁਰੂ ਸਾਹਿਬ ਜੀ ਦੇ ਨਾਲ ਬਾਈ ਸੌ ਘੋੜਸਵਾਰ ਸਿੰਘ ਫੌਜਾਂ ਆਈਆਂ ਸੀ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਧੋ ਦਾਸ ਬੈਰਾਗੀ ਨੂੰ ਸਿੱਧੇ ਰਾਹ ਪਾਉਣ ਲਈ ਉਸਦੀ ਕੁਟੀਆ ਵਿੱਚ ਗਏ ਤਾਂ ਗੁਰੂ ਸਾਹਿਬ ਜੀ ਨੇ ਨਾਲ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਨੇ ਇਸ ਸਥਾਨ 'ਤੇ ਆਪਣਾ ਘੋੜਾ ਬੰਨ੍ਹਿਆ ਅਤੇ ਤੰਬੂ ਲਾਏ ਸੀ ਤੇ ਇੱਥੋਂ ਹੀ ਮਾਧੋ ਦਾਸ ਦਾ ਬਾਗ ਆਰੰਭ ਹੁੰਦਾ ਸੀ, ਜਿੱਥੇ ਜਾ ਕੇ ਗੁਰੂ ਜੀ ਨੇ ਮਾਧੋ ਦਾਸ ਦਾ ਹੰਕਾਰ ਤੋੜਿਆ ਤੇ ਆਪਣਾ ਸੇਵਕ ਬਣਾ ਕੇ ਅੰਮ੍ਰਿਤ ਦੀ ਦਾਤ ਦੀ ਬਖਸ਼ਿਸ਼ ਕੀਤੀ। ਗੋਦਾਵਰੀ ਨਦੀ ਦਾ ਕਿਨਾਰਾ ਹੋਣ ਕਰਕੇ ਇਸ ਥਾਂ 'ਤੇ ਪਾਣੀ ਰੁਕਦਾ ਸੀ, ਇਸ ਲਈ ਇਹ ਅਸਥਾਨ ਨੂੰ ਟਿੱਬੀ ਸਾਹਿਬ ਕਿਹਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਦਰਸ਼ਨ ਕਰਨੇ ਆ ਅੰਦਰ ਦੇ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਫਤਿਹ।
ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਦਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ
ਸੰਗਤ ਜੀ, ਇਹ ਪੁਰਾਤਨ ਸਿੰਘਾਂ ਦਾ ਗੜਵਾ ਆ, ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਜੀ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
ਇਸ ਜਗ੍ਹਾ ਤੇ ਟਿੱਬਾ।
ਸੰਗਤ ਜੀ, ਜਿਹੜੇ ਲੰਗਰ ਸਾਹਿਬ ਦੇ ਲਾਗੇ ਗੁਰਦੁਆਰੇ ਵਾਕਿੰਗ ਡਿਸਟੈਂਸ ਤੇ ਹੈਗੇ ਆ ਨਾ, ਸਾਰੇ ਇੱਕੋ ਹੀ ਰੋਡ ਤੇ ਆ। ਇੱਧਰ ਆਪਾਂ ਬਾਬਾ ਬੰਦਾ ਘਾਟ ਤੇ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਜੀ ਦਾ ਤਪ ਸਥਾਨ ਟਿੱਬੀ ਸਾਹਿਬ ਗੁਰਦੁਆਰਾ, ਇਸ ਤੋਂ ਅੱਗੇ ਹੈਗਾ Gurudwara ਨਗੀਨਾ ਘਾਟ ਆ ਤੇ ਉਹਦੇ ਸਾਹਮਣੇ ਨਾ Gurudwara Langar Sahib ਆ ਤੇ ਜ਼ਿਆਦਾ ਦੂਰ ਨਹੀਂ ਹੈਗਾ, ਸਿਰਫ ਦਸ ਪੰਦਰਾਂ ਦੀ ਵਾਟ ਤੇ ਹੈਗਾ ਆ, ਦਸ ਪੰਦਰਾਂ ਮਿੰਟ ਦੀ ਵਾਟ ਹੈਗੀ ਆ, ਪੈਦਲ ਵਾਕਿੰਗ ਡਿਸਟੈਂਸ ਆ ਤੇ ਉੱਥੇ ਹੀ ਹੈਗਾ ਆ Gurudwara Sahib ਆ। ਹੁਣ ਆਪਾਂ ਚੱਲੇ ਆ ਗੁਰਦੁਆਰਾ ਨਗੀਨਾ ਘਾਟ, ਜਿਹੜੇ ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ ਉਹੀ ਗੁਰਦੁਆਰਾ ਹੈ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਨਗੀਨਾ ਘਾਟ ਸਾਹਿਬ ਆ ਇਹ। ਤੇ ਗੁਰਦੁਆਰੇ ਦੀ ਨਾ ਬੈਕ ਸਾਈਡ ਤੇ ਗੋਦਾਵਰੀ ਨਦੀ ਹੈਗੀ ਆ ਤੇ ਨਾਲੇ ਤੁਹਾਨੂੰ ਮੈਂ ਉਹਦੇ ਵੀ ਦਰਸ਼ਨ ਕਰਾਉਂਗਾ ਹੁਣ। ਸੰਗਤ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਨਗੀਨਾ ਘਾਟ ਸਾਹਿਬ ਜੀ। ਵਾਹ, ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਪਾਵਨ ਸਥਾਨ ਤੇ ਆਪ ਸਜ ਕੇ ਬੈਠੇ ਹੋ, ਉਸ ਪਾਵਨ ਸਥਾਨ ਦਾ ਨਾਮ Gurudwara Nagina Ghat Sahib ਹੈ। ਇਸ ਪਾਵਨ ਸਥਾਨ ਦਾ ਇਤਿਹਾਸ ਇਸ ਪ੍ਰਕਾਰ ਹੈ। ਸੰਨ ਸੱਠ ਦੇ ਕੁਮਾਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਦ ਦੱਖਣ ਦੀ ਧਰਤੀ ਤੇ ਆਏ ਤਾਂ ਗੁਰੂ ਸਾਹਿਬ ਜੀ ਦੇ ਦੀਵਾਨ ਇਸ ਸਥਾਨ ਤੇ ਲੱਗੇ ਹੋਏ ਸੀ। ਗੁਰੂ ਜੀ ਦੇ ਨਾਲ ਢਾਈ ਸੌ ਘੋੜਸਵਾਰ ਸਿੰਘ ਸੂਰਮੇ ਵੀ ਸਨ। ਗੁਰੂ ਸਾਹਿਬ ਜੀ ਨੂੰ ਇੱਕ ਵਣਜਾਰੇ ਸਿੱਖ ਨੇ ਨੌ ਟੰਕਾ ਧਨੁਖ ਅਤੇ ਖੱਪਰਾ ਤੀਰ ਭੇਟ ਕੀਤਾ, ਜੋ ਕਿ ਨਗੀਨਾ ਵੀ ਗੁਰੂ ਜੀ ਨੂੰ ਭੇਟ ਕੀਤਾ।
ਵਾਹ।
ਗੁਰੂ ਜੀ ਨੇ ਉਸ ਸਿੱਖ ਵੱਲੋਂ ਦਿੱਤਾ ਹੋਇਆ ਕੀਮਤੀ ਨਗੀਨਾ ਗੋਦਾਵਰੀ ਨਦੀ ਵਿੱਚ ਸੁੱਟ ਦਿੱਤਾ।
Gurudwara Sahib ਦੇ ਨਾ ਪਿਛਲੇ ਬੰਨੇ ਗੋਦਾਵਰੀ ਨਦੀ ਆ। ਹੁਣ ਮੈਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਣਾ ਵਾ ਇੱਥੋਂ। ਆ ਗੋਦਾਵਰੀ ਨਦੀ ਆ। ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ। ਤੇ ਹੁਣ ਆਪਾਂ ਜਾਵਾਂਗੇ ਗੁਰਦੁਆਰਾ ਭਜਨਗੜ੍ਹ ਸਾਹਿਬ। ਗੁਰਦੁਆਰੇ ਦੇ ਨਾਲ ਹੀ ਹੈਗਾ ਇਹ ਵੀ। ਸੰਗਤ ਜੀ, ਆ ਸੀ ਗੁਰਦੁਆਰਾ ਨਗੀਨਾ ਘਾਟ ਤੇ ਇਹਦੇ ਸਾਹਮਣੇ ਹੀ ਹੈਗਾ ਆ ਨਾਲ ਹੀ ਗੁਰਦੁਆਰਾ ਭਜਨਗੜ੍ਹ ਸਾਹਿਬ। ਹੁਣ ਆਪਾਂ ਇੱਥੇ ਹੀ ਜਾਂਦੇ ਹਾਂ ਦਰਸ਼ਨਾਂ ਲਈ ਪਹਿਲਾਂ। ਸੰਗਤ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਭਜਨਗੜ੍ਹ ਸਾਹਿਬ। ਇੱਧਰ ਦਰਬਾਰ ਸਾਹਿਬ ਉੱਪਰਲੀ ਸਾਈਡ ਆ, ਆਪਾਂ ਉੱਪਰ ਜਾਂਦੇ ਹਾਂ ਪਹਿਲਾਂ ਦਰਸ਼ਨਾਂ ਲਈ।
ਵਾਹ, ਸਤਨਾਮ ਸ਼੍ਰੀ ਵਾਹਿਗੁਰੂ। ਇਹ ਪੂਰਾ ਇਤਿਹਾਸ ਲਿਖਿਆ ਹੋਇਆ ਹੈ ਇੱਧਰ ਦਾ, ਤੁਸੀਂ ਵੀਡੀਓ ਨੂੰ ਸਟਾਪ ਕਰਕੇ ਪੂਰਾ ਇਤਿਹਾਸ ਵੀ ਪੜ੍ਹ ਸਕਦੇ ਹੋ। ਇਹ ਗੁਰਦੁਆਰੇ ਦਾ ਇਤਿਹਾਸ ਆ। ਸ਼੍ਰੀਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਫੌਜ ਦੀ ਨੌਕਰੀ ਛੱਡ ਕੇ ਦੇਹਰਾਦੂਨ ਤੋਂ ਪੈਦਲ ਚੱਲ ਕੇ ਸਿੱਧੇ Hazur Sahib ਦੇ ਦਰਸ਼ਨਾਂ ਲਈ ਆਏ, ਤਾਂ ਉਸ ਵੇਲੇ ਦੇ Jathedar ਭਾਈ ਨਾਨੂ ਸਿੰਘ ਜੀ ਨੇ ਦਰਬਾਰ ਸਾਹਿਬ ਦੇ ਸਾਹਮਣੇ ਵਾਲਾ ਬੁੰਗਾ ਨਾਮ ਸਿਮਰਨ ਹਿੱਤ ਸੰਤ ਮਹਾਰਾਜ ਜੀ ਨੂੰ ਦੇ ਦਿੱਤਾ। ਇਹ ਬੁੰਗਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਸੇਵਕਾਂ ਕੋਲੋਂ ਭਜਨ ਬੰਦਗੀ ਕਰਨ ਖਾਸ ਤੌਰ ਤੇ ਬਣਵਾਇਆ ਸੀ। ਸੰਤ ਮਹਾਰਾਜ ਜੀ ਨੇ ਇਸ ਪਾਵਨ ਗੰਗਾ ਗੋਦਾਵਰੀ ਦੇ ਕਿਨਾਰੇ ਸੁਸ਼ੋਭਿਤ ਇਸ ਸਥਾਨ ਦੇ ਅਠਾਰਾਂ ਸੌ ਉਨਾਸੀ ਤੋਂ ਅਠਾਰਾਂ ਸੌ ਨੱਬੇ ਤੱਕ ਸਵਾ ਪਹਿਰ ਨਿਰੰਕਾਰ ਦੀ ਆਰਾਧਨਾ ਕੀਤੀ। ਅਰਸੇ ਦੌਰਾਨ ਆਪ ਜੀ ਨੇ ਸਵਾ ਲੱਖ ਜਪਜੀ ਸਾਹਿਬ ਦੇ ਪਾਠ ਕੀਤੇ ਤੇ ਸੱਤ ਦਿਨ ਤੇ ਰਾਤ ਗੋਦਾਵਰੀ ਵਿੱਚ ਖੜ੍ਹ ਕੇ ਨਾਮ ਜਪਿਆ, ਜਿਸ ਦਾ ਸਦਕਾ ਆਪ ਜੀ ਨੂੰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪ੍ਰਤੱਖ ਦਰਸ਼ਨ ਹੋਏ ਤੇ ਹੁਕਮ ਹੋਇਆ ਕਿ ਪੰਜਾਬ ਦੀ ਧਰਤੀ ਤੇ ਜਾ ਕੇ ਗੁਰਸਿੱਖੀ ਦੇ ਅੰਮ੍ਰਿਤ ਪ੍ਰਚਾਰ ਕਰੋ ਅਤੇ ਮਹਾਰਾਜ ਜੀ ਦਾ ਆਗਮਨ ਦਿਵਸ ਬਿਕਰਮੀ ਸੰਮਤ ਦਾ ਪਹਿਲਾ ਦਿਹਾੜਾ ਹੈ, ਜਿਸ ਕਰਕੇ ਇਸ ਤਪ ਅਸਥਾਨ ਦੀ ਸੇਵਾ ਬਿਕਰਮੀ ਸੰਮਤ ਦੋ ਹਜ਼ਾਰ ਛਪੰਜਾ ਦਾ ਪਹਿਲੇ ਦਿਹਾੜੇ ਨੂੰ ਆਰੰਭ ਕੀਤੀ। ਤਖਤ ਸੱਚਖੰਡ ਦੇ ਹੈੱਡ Jathedar ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਨੇ ਚਾਲੀ ਸਾਲ ਸੇਵਾ ਨਿਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਨਾਲ ਹੀ ਦਰਸ਼ਨਾਂ ਲਈ ਜਾਂਦੇ ਹਾਂ। ਇਹ ਗੁਰਦੁਆਰਾ ਭਜਨਗੜ੍ਹ ਸਾਹਿਬ ਜੀ ਦਾ ਮੇਨ ਐਂਟਰੈਂਸ ਹੈ ਇੱਥੋਂ।
ਆਪ ਜੀ ਨੂੰ
ਵਾਹ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਗਟ ਦਰਸ਼ਨ ਹੋਏ ਤੇ ਹੁਕਮ ਹੋਇਆ ਕਿ ਪੰਜਾਬ ਦੀ ਧਰਤੀ ਤੇ ਜਾ ਕੇ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕਰਕੇ ਗੁਰਧਾਮਾਂ ਦੀ ਸੇਵਾ ਕਰਨੀ ਚਾਹੁੰਦੇ ਹੋ।
ਜਿੱਥੇ ਜਾਏ ਬਹੇ ਮੇਰਾ ਸਤਿਗੁਰ ਸੋ ਸਥਾਨ ਸੁਹਾਵਾ ਰਾਮ ਰਾਜੇ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਸੱਚੇ ਪਾਤਸ਼ਾਹ ਮਿਹਰ ਕਰੀ ਦਾਤਿਆ। ਜਿੱਥੇ ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਭਜਨਗੜ੍ਹ ਸਾਹਿਬ ਜੀ ਦਾ, ਉਹਦੇ ਨਾਲ ਹੀ ਨਾ ਰਾਈਟ ਪੌੜੀਆਂ ਥੱਲੇ ਨੂੰ ਜਾਂਦੀਆਂ ਨੇ, ਜਿੱਥੇ ਸੰਤ ਬਾਬਾ ਸ਼੍ਰੀਮਾਨ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਜੀ ਦਾ ਅੰਗੀਠਾ ਸਾਹਿਬ ਤੇ ਸੰਤ ਬਾਬਾ ਸ਼੍ਰੀਮਾਨ ਹਜੂਰਾ ਸਿੰਘ ਜੀ ਦਾ ਅੰਗੀਠਾ ਸਾਹਿਬ ਹੈ ਥੱਲੇ। ਤੇ ਆਓ ਆਪਾਂ ਉਹਨਾਂ ਦੇ ਵੀ ਦਰਸ਼ਨ ਕਰਦੇ ਹਾਂ ਹੁਣ।
ਸੰਗਤ ਜੀ, ਇਹ ਅੰਗੀਠਾ ਸਾਹਿਬ ਸੰਤ ਬਾਬਾ ਹਜੂਰਾ ਸਿੰਘ ਜੀ ਸਾਬਕਾ Jathedar ਜੀ ਦਾ ਹੈਗਾ ਆ ਅੰਗੀਠਾ ਸਾਹਿਬ। ਵਾ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਕਰੋ ਦਰਸ਼ਨ ਸੰਤ ਬਾਬਾ ਹਜੂਰਾ ਸਿੰਘ ਜੀ ਦੇ ਅੰਗੀਠਾ ਸਾਹਿਬ ਜੀ ਦਾ। ਇਹ ਹੈਗੇ ਨੇ ਸ਼੍ਰੀਮਾਨ ਸੰਤ ਬਾਬਾ ਹਜੂਰਾ ਸਿੰਘ ਜੀ। ਵਾਹ, ਸਤਨਾਮ ਸ਼੍ਰੀ। ਇੱਥੋਂ ਆਪਾਂ ਬਾਹਰ ਜਾਂਦੇ ਹਾਂ ਹੁਣ ਤੇ ਦੂਸਰੀ ਸਾਈਡ ਤੇ ਸੰਤ ਬਾਬਾ ਸ਼੍ਰੀਮਾਨ ਜੋਗਿੰਦਰ ਸਿੰਘ ਮੋਨੀ ਸਾਹਿਬ ਜੀ ਦਾ ਅੰਗੀਠਾ ਸਾਹਿਬ ਹੈਗਾ ਆ, ਜਿਨ੍ਹਾਂ ਨੇ ਚਾਲੀ ਸਾਲ ਸੇਵਾ ਕੀਤੀ ਸੀ ਕਿਸੇ ਬਿਨਾਂ ਤਨਖਾਹ ਤੋਂ ਲੈ ਕੇ। ਵਾਹ, ਸਤਨਾਮ ਸ਼੍ਰੀ ਵਾਹਿਗੁਰੂ। ਇਹ ਅੰਗੀਠਾ ਸਾਹਿਬ ਸੰਤ ਬਾਬਾ ਸ਼੍ਰੀਮਾਨ ਜੋਗਿੰਦਰ ਸਿੰਘ ਜੀ ਦਾ ਹੈਗਾ ਆ, ਮੌਨੀ ਸਾਹਿਬ ਜੀ ਦਾ ਅੰਗੀਠਾ ਸਾਹਿਬ ਹੈਗਾ ਆ। ਸੰਗਤ ਜੀ, ਕਰੋ ਦਰਸ਼ਨ। ਵਾਹਿਗੁਰੂ, ਸਤਨਾਮ ਵਾਹਿਗੁਰੂ। ਆਪਾਂ ਇੱਥੇ ਵੀਡੀਓ ਨੂੰ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਆਪਾਂ ਜਲਦੀ ਨਵੀਂ ਵੀਡੀਓ 'ਚ ਮਿਲਾਂਗੇ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ।